ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਫਦਿਓ, ਰਾਖ ਲੇਹੁ ਭਗਵਾਨ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਇਹ 34ਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ 1428 ਉੱਪਰ ਸੁਭਾਇਮਾਨ ਹੈ। ਆਓ ਇਸ ਸ਼ਲੋਕ ਦੁਆਰਾ ਸਤਿਗੁਰੂ ਜੀ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰੀਏ। ਸਤਿਗੁਰੂ ਜੀ ਫਰਮਾਉਂਦੇ ਨੇ, ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ। ਕਹਿੰਦੇ ਉਸ ਮਾਲਕ ਨੂੰ ਪਾਉਣ ਦੀ ਖਾਤਰ, ਉਸ ਮਾਲਕ ਦੇ ਨਾਲ ਜੁੜਨ ਦੀ ਖਾਤਰ ਮੈਂ ਅਨੇਕਾਂ ਯਤਨ ਕੀਤੇ, ਪਰ ਹੋਇਆ ਕਿ ਮਿਟਿਓ ਨਾ ਮਨ ਕੋ ਮਾਨ, ਮੇਰੇ ਮਨ ਦਾ ਮਾਨ ਨਾ ਮਿਟਿਆ। ਮੇਰੇ ਮਨ ਦਾ ਹੰਕਾਰ ਜਿਹੜਾ ਹੈ, ਮਾਨ ਦਾ ਅਰਥ ਹੈ ਹੰਕਾਰ, ਮੇਰੇ ਮਨ ਦਾ ਹੰਕਾਰ ਦੂਰ ਨਹੀਂ ਹੋਇਆ। ਹੁਣ ਵੇਖੋ ਸਾਧ ਸੰਗਤ ਜੀ, ਜਿਹੜਾ ਮਨ ਦਾ ਹੰਕਾਰ ਹੈ, ਸਾਹਿਬ ਨੇ ਆਖਿਆ ਅਸੀਂ ਬਾਹਰੀ ਤੌਰ ਤੇ ਕਰਮਕਾਂਡ ਕਰਨ ਲੱਗ ਪਈਏ, ਬਾਹਰੀ ਤੌਰ ਤੇ ਅਸੀਂ ਪਾਠ ਪੂਜਾ ਕਰਨ ਲੱਗ ਪਈਏ, ਜੇ ਅਸੀਂ ਇਹਨਾਂ ਤਰੀਕਿਆਂ ਨਾਲ ਆਖੀਏ ਕਿ ਮਾਲਕ ਮੇਰੇ ਹਿਰਦੇ ਵਿੱਚ ਵਸ ਜਾਵੇਗਾ, ਤੇ ਸਾਹਿਬ ਕਹਿੰਦੇ ਉਲਟਾ ਕੀ ਹੋ ਜਾਵੇਗਾ। ਕਈ ਮਨੁੱਖ ਏਦਾਂ ਨੇ ਕਿ ਉਹ ਇਹਨਾਂ ਚੀਜ਼ਾਂ ਦਾ ਹੀ ਹੰਕਾਰ ਜਿਹੜਾ ਉਹ ਕਰਨ ਲੱਗ ਪੈਂਦੇ ਨੇ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ। ਕਹਿੰਦੇ ਮਨੁੱਖ ਪਾਠ ਵੀ ਕਰਦਾ ਹੈ ਅਤੇ ਧਾਰਮਿਕ ਗ੍ਰੰਥਾਂ ਦੀ ਵਿਚਾਰ ਵੀ ਕਰ ਲੈਂਦਾ ਹੈ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ, ਜੋਗੀਆਂ ਵਾਲੇ ਕਹਿੰਦੇ ਨਿਉਲੀ ਕਰਮ ਵੀ ਜਿਹੜੇ ਉਹ ਕੀਤੇ, ਇਹ ਵੀ ਯਤਨ ਕੀਤਾ। ਨਿਵਲ ਭੁਅੰਗਮ ਸਾਧੇ ਪੰਚ ਜਨਾਂ ਸਿਉ ਸੰਗ ਨਾ ਛੁਟਕੇ। ਜਿਹੜੇ ਪੰਚ ਜਨ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਕਹਿੰਦੇ ਇਹਨਾਂ ਨਾਲੋਂ ਮੇਰਾ ਸੰਗ ਨਾ ਛੁੱਟਾ। ਸਗੋਂ ਹੋਇਆ ਕਿ ਅਧਿਕ ਅਹੰ ਬੁੱਧ ਬਾਧੇ, ਹੋਰ ਕਹਿੰਦੇ ਵਧੀਕ ਮੇਰੇ ਅੰਦਰ ਹੰਕਾਰ ਪੈਦਾ ਹੋ ਗਿਆ। ਪਹਿਲਾਂ ਤੇ ਇਹ ਸੀ ਮੈਨੂੰ ਪਾਠ ਨਹੀਂ ਆਉਂਦਾ, ਮੈਂ ਵਿਚਾਰ ਨਹੀਂ ਕਰ ਸਕਦਾ, ਮੈਂ ਜੋਗੀਆਂ ਵਾਲੇ ਨਿਉਲੀ ਕਰਮ ਨਹੀਂ ਕਰਦਾ, ਤੇ ਹੁਣ ਬੰਦੇ ਨੂੰ ਇਸ ਚੀਜ਼ ਦਾ ਹੰਕਾਰ ਹੋ ਗਿਆ ਕਿ ਮੈਂ ਹੁਣ ਪਾਠ ਵੀ ਕਰ ਲੈਣਾ ਹਾਂ, ਮੈਂ ਪਾਠ ਵੀ ਬੜਾ ਸ਼ੁੱਧ ਕਰ ਲੈਣਾ ਹਾਂ, ਮੈਂ ਹੁਣ ਜਿਹੜਾ ਪਾਠ ਕਰਦਾ ਹਾਂ ਉਹ ਸ਼ਬਦ ਦੀ ਮੈਂ ਵਿਚਾਰ ਵੀ ਬੜੀ ਸੋਹਣੀ ਕਰ ਲੈਣਾ ਹਾਂ, ਕਿਉਂਕਿ ਇਹਨਾਂ ਚੀਜ਼ਾਂ ਦਾ ਵੀ ਹੰਕਾਰ ਮਾਣ ਜਿਹੜਾ ਮਨੁੱਖ ਦੇ ਅੰਦਰ ਆ ਜਾਂਦਾ ਹੈ। ਸੂਖਮ ਤੋਂ ਸੂਖਮ ਹਉਮੈ ਵੀ ਮਨੁੱਖ ਦੇ ਅੰਦਰ ਜਿਹੜੀ ਉਹ ਪ੍ਰਗਟ ਹੋ ਜਾਂਦੀ ਹੈ, ਕਿਉਂਕਿ ਹਉਮੈ ਜਿਹੜਾ ਮਾਨ ਹੈ, ਹੰਕਾਰ ਹੈ, ਇਹ ਦੂਰ ਛੇਤੀ ਕੀਤਿਆਂ ਨਹੀਂ ਹੁੰਦਾ। ਮਾਲਕ ਦੀ ਕਿਰਪਾ ਹੋਵੇ, ਪਰਮੇਸ਼ਰ ਦੀ ਕਿਰਪਾ ਹੋਵੇ ਤਾਂ ਇਹ ਦੂਰ ਹੋ ਸਕਦਾ ਹੈ। ਨਹੀਂ ਤੇ ਸਾਹਿਬ ਨੇ ਆਖਿਆ ਮਨੁੱਖ ਪਾਠ ਦਾ ਵੀ ਹੰਕਾਰ ਕਰਨ ਲੱਗ ਪਵੇਗਾ, ਜੋਗੀਆਂ ਵਾਲੇ ਨਿਉਲੀ ਕਰਮ ਕਰਦਾ ਉਹਨਾਂ ਦੇ ਵੀ ਹੰਕਾਰ ਕਰਨ ਲੱਗ ਪਵੇਗਾ। ਅਧਿਕ ਸਗੋਂ ਹੰਕਾਰ ਹੋ ਗਿਆ, ਮੈਂ ਇਹ ਕਰਮ ਕਰਨ ਲੱਗ ਪਿਆ। ਫਿਰ ਅੱਗੇ ਕਹਿੰਦੇ ਪਿਆਰੇ ਇਨ ਬਿਧ ਮਿਲਣ ਨਾ ਜਾਈ, ਕਹਿੰਦੇ ਹੇ ਪਿਆਰੇ ਇਹਨਾਂ ਤਰੀਕਿਆਂ ਨਾਲ ਮਿਲਿਆ ਨਹੀਂ ਜਾਣਾ, ਇਹਨਾਂ ਤਰੀਕਿਆਂ ਨਾਲ ਤੂੰ ਹੋਰ ਆਪਣੇ ਅੰਦਰ ਹੰਕਾਰ ਵਧਾ ਲਿਆ। ਇਨ ਬਿਧ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾਂ, ਏਦਾਂ ਦੇ ਮੈਂ ਅਨੇਕਾਂ ਕਰਮ ਕੀਤੇ, ਜਿਹਨੂੰ ਸਾਹਿਬ ਕਹਿੰਦੇ ਯਤਨ ਬਹੁਤ ਮੈਂ ਕਰ ਰਹੇ ਹੋ। ਮੈਂ ਕੀਏ ਕਰਮ ਅਨੇਕਾਂ ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਕਹਿੰਦੇ ਮੈਂ ਏਦਾਂ ਦੇ ਅਨੇਕਾਂ ਯਤਨ ਕੀਤੇ, ਪਰ ਹੁਣ ਮੈਂ ਹਾਰ ਕੇ, ਥੱਕ ਹਾਰ ਕੇ ਸੁਆਮੀ ਹੇ ਮਾਲਕ ਮੈਂ ਤੇਰੇ ਦਰ ਤੇ ਆ ਗਿਆ, ਤੇ ਹੁਣ ਮੈਨੂੰ ਕੀ ਕਰ, ਦੀਜੈ ਬੁੱਧ ਵਿਵੇਕਾ, ਤੂੰ ਮੈਨੂੰ ਵਿਵੇਕ ਬੁੱਧੀ ਬਖਸ਼ਿਸ਼ ਕਰ। ਵਿਵੇਕ ਦਾ ਅਰਥ ਹੁੰਦਾ ਸਾਧ ਸੰਗਤ ਵਿਚਾਰਵਾਨ ਬੁੱਧੀ, ਭਾਵ ਚੰਗੇ ਮਾੜੇ ਦੀ ਪਰਖ, ਇਹਨੂੰ ਕਹਿੰਦੇ ਆ ਪਰਖ ਵਾਲੀ ਬੁੱਧੀ। ਵਿਚਾਰ ਵਾਲੀ ਬੁੱਧੀ ਉਹਨੂੰ ਕਹਿੰਦੇ ਆ ਵਿਵੇਕ ਬੁੱਧ। ਅਸੀਂ ਹਰ ਰੋਜ਼ ਅਰਦਾਸ ਵਿੱਚ ਵੀ ਮੰਗਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਭਾਵ ਹੇ ਗੁਰੂ ਜੀ ਆਪਣੇ ਸਿੱਖਾਂ ਨੂੰ ਵਿਵੇਕ ਦਾਨ ਵੀ ਬਖਸ਼ਿਸ਼ ਕਰੋ। ਤੇ ਸਾਹਿਬ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਮੈਂ ਹੁਣ ਹਾਰ ਕੇ ਉਸ ਮਾਲਕ ਦੇ ਦੁਆਰੇ ਤੇ ਆ ਬੈਠਾ ਹਾਂ ਕਿ ਹੇ ਮਾਲਕ ਜੀ ਤੁਸੀਂ ਮੈਨੂੰ ਵਿਚਾਰ ਵਾਲੀ ਬੁੱਧੀ ਜਿਹੜੀ ਉਹ ਬਖਸ਼ਿਸ਼ ਕਰੋ। ਅੱਗੇ ਫਿਰ ਸਾਰੇ ਹੀ ਸ਼ਬਦ ਦੇ ਵਿੱਚ, ਕਿਉਂਕਿ ਅਸ਼ਟਪਦੀ ਰੂਪ ਇਹ ਸ਼ਬਦ ਹੈ ਸੋਰਠ ਰਾਗ ਅੰਦਰ ਪੰਚਮ ਪਾਤਸ਼ਾਹ ਜੀ ਦਾ, ਇਹ ਸਾਰੇ ਸ਼ਬਦ ਵਿੱਚ ਹੀ ਸਤਿਗੁਰਾਂ ਨੇ ਸਮਝਾਇਆ ਕਿ ਕਿਹੜੇ ਕਿਹੜੇ ਯਤਨ ਕੀਤੇ, ਕਿਹੜੇ ਕਿਹੜੇ ਮਨੁੱਖ ਧਰਮ ਦੇ ਨਾਮ ਉੱਪਰ ਯਤਨ ਕਰ ਰਿਹਾ ਹੈ ਉਸ ਮਾਲਕ ਨੂੰ ਪਾਉਣ ਲਈ। ਕਹਿੰਦੇ ਮੌਨ ਭਇਓ ਕਿਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ, ਤਟ ਤੀਰਥ ਬਹੁ ਧਰਤੀ ਭਰਮਿਓ, ਦੁਬਿਧਾ ਛੁਟਕੈ ਨਾਹੀ। ਮੌਨ ਵੀ ਰੱਖਣ ਲੱਗ ਗਿਆ, ਕਿਰਪਾਤੀ ਦਾ ਅਰਥ ਹੈ ਹੱਥ ਤੇ ਰੱਖ ਕੇ ਜੋ ਪ੍ਰਸ਼ਾਦਾ ਪਾਣੀ ਹੈ ਉਹ ਛਕਣ ਲੱਗ ਪਿਆ। ਨਗਨ ਫਿਰਿਓ ਬਨ ਮਾਹੀ, ਬਨ ਦਾ ਅਰਥ ਹੈ ਜੰਗਲ, ਕਹਿੰਦੇ ਨਗਨ ਕੱਪੜੇ ਲਾਹ ਕੇ ਨਗਨ ਰਹਿਣ ਲੱਗ ਪਿਆ, ਭਾਵ ਜੰਗਲ ਦੇ ਵਿੱਚ ਜਾ ਕੇ ਕਹਿੰਦਾ ਮੈਂ ਭਗਤੀ ਉਸ ਮਾਲਕ ਦੀ ਕਰ ਰਿਹਾ। ਤੇ ਤੀਰਥਾਂ ਤੇ ਵੀ ਭਰਮਦਾ ਫਿਰਦਾ ਹੈ, ਅਨੇਕਾਂ ਏਦਾਂ ਦੇ ਯਤਨ ਕੀਤੇ, ਪਰ ਸਾਹਿਬ ਕਹਿੰਦੇ ਇਹਨਾਂ ਤਰੀਕਿਆਂ ਦੇ ਨਾਲ ਤੇਰੇ ਅੰਦਰ ਸੂਖਮ ਸੂਖਮ ਤੋਂ ਸੂਖਮ ਹਉਮੈ ਜਿਹੜੀ ਉਹ ਪੈਦਾ ਹੋ ਜਾਵੇਗੀ।
ਤੇ ਜੇ ਤੂੰ ਚਾਹੁੰਦਾ ਹੈ ਮੇਰੇ ਅੰਦਰੋਂ ਹਉਮੈ ਜਿਹੜੀ ਉੱਕਾ ਹੀ ਨਿਕਲ ਜਾਵੇ, ਤੇ ਉਹ ਕਿਵੇਂ ਦੂਰ ਹੋਵੇਗੀ? ਉਹ ਹੋਵੇਗੀ ਉਸ ਮਾਲਕ ਦੀ ਕਿਰਪਾ ਨਾਲ, ਉਸ ਮਾਲਕ ਦਾ ਨਾਮ ਜਪ ਜਪ ਕੇ। ਕਿਉਂਕਿ ਭਗਤ ਕਬੀਰ ਸਾਹਿਬ ਜੀ ਕਹਿੰਦੇ ਮੇਰੇ ਕੋਲ ਵੀ ਆਈ, ਕਬੀਰ ਆਈ ਮੁਝੈ ਪੈ ਅਣਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਕਹਿੰਦੇ ਮੈਨੂੰ ਨਮਸਕਾਰ ਕਰਕੇ ਚਲੇ ਗਈ। ਕਬੀਰ ਜੀ ਕਹਿੰਦੇ ਮੇਰੇ ਕੋਲ ਵੀ ਆਈ, ਕਬੀਰ ਆਈ ਮੁਝੈ ਪੈ, ਕਹਿੰਦੇ ਮੇਰੇ ਕੋਲ ਵੀ ਆਈ, ਅਨਕ ਕਰੇ ਕਰ ਭੇਸ, ਅਨੇਕਾਂ ਤਰੀਕਿਆਂ ਦੇ ਨਾਲ, ਅਨੇਕਾਂ ਤਰੀਕਿਆਂ ਦੇ ਨਾਲ ਆਈ ਮੇਰੇ ਕੋਲ, ਅਨੇਕਾਂ ਵਿਧੀਆਂ ਦੇ ਨਾਲ। ਫਿਰ ਕਹਿੰਦੇ ਹਮ ਰਾਖੇ ਗੁਰ ਆਪਣੇ, ਕੀ ਗੱਲ ਹੋਈ? ਕਿਉਂਕਿ ਮੈਨੂੰ ਮੇਰੇ ਗੁਰੂ ਨੇ ਰੱਖ ਲਿਆ। ਉਨ ਕੀਨੋ ਆਦੇਸ਼, ਮੇਰੇ ਅੱਗੇ ਆਦੇਸ਼ ਕਰਕੇ ਨਮਸਕਾਰ ਕਰਕੇ ਚਲੇ ਗਏ। ਇਸੇ ਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਜਤਨ ਬਹੁਤ ਮੈਂ ਕਰ ਰਹੇ ਹੋ, ਮਿਟਿਓ ਨਾ ਮਨ ਕੋ ਮਾਨ। ਕਹਿੰਦੇ ਹੇ ਮਨੁੱਖ, ਇਹਨਾਂ ਦੇ ਅਨੇਕਾਂ ਤੂੰ ਕਰਮ ਕਰਦਾ ਰਹਿ, ਅਨੇਕਾਂ ਤੂੰ ਯਤਨ ਕਰਦਾ ਰਹਿ, ਪਰ ਤੇਰੇ ਅੰਦਰੋਂ ਮਾਣ ਹੰਕਾਰ ਦੂਰ ਨਹੀਂ ਹੋ ਸਕਦਾ। ਮਾਣ ਹੰਕਾਰ ਦੂਰ ਹੋਣਾ ਹੈ ਜੇ ਗੁਰੂ ਦੀ ਕਿਰਪਾ ਹੋਈ, ਜੇ ਤੂੰ ਗੁਰੂ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੇਗਾ। ਨਹੀਂ ਤੇ ਸਾਹਿਬ ਨੇ ਵੇਖੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦਾ ਗੌੜੀ ਰਾਗ ਅੰਦਰ ਪਹਿਲਾ ਹੀ ਸ਼ਬਦ ਹੈ, ਉਹਦੇ ਵਿੱਚ ਸਤਿਗੁਰਾਂ ਨੇ ਸਾਧੂਆਂ ਨੂੰ ਕਿਹਾ, ਕਿਉਂਕਿ ਜਿਹੜੇ ਸਾਧੂ ਪੁਰਸ਼ ਨੇ ਉਹ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਸਾਧੂ ਹਾਂ, ਅਸੀਂ ਸਾਧੂ ਹਾਂ, ਅਸੀਂ ਦੁਨੀਆ ਨਾਲੋਂ ਵੱਖਰੇ ਹਾਂ। ਤੇ ਸਾਹਿਬ ਨੇ ਉਹਨਾਂ ਨੂੰ ਵੀ ਕਿਹਾ ਸਾਧੋ ਮਨ ਕਾ ਮਾਨ ਤਿਆਗੋ। ਤੁਸੀਂ ਇਸ ਚੀਜ਼ ਦਾ ਹੰਕਾਰ ਕਰਨ ਲੱਗ ਪਏ, ਅਸੀਂ ਦੁਨੀਆ ਨਾਲੋਂ ਵੱਖਰੇ ਹਾਂ, ਅਸੀਂ ਸਾਧ ਹਾਂ, ਅਸੀਂ ਸਾਧ ਹਾਂ, ਭਾਵ ਆਪ ਵਿੱਚ ਹੰਕਾਰ ਆ ਗਿਆ, ਮੈਂ ਸਾਧ ਹਾਂ। ਤੇ ਸਾਹਿਬ ਨੇ ਆਖਿਆ ਸਾਧੋ ਮਨ ਕਾ ਮਾਨ ਤਿਆਗੋ, ਸਭ ਤੋਂ ਪਹਿਲਾਂ ਆਪਣੇ ਮਨ ਦਾ ਮਾਣ ਤਿਆਗੋ, ਮਨ ਦਾ ਹੰਕਾਰ ਤਿਆਗੋ। ਕਾਮ ਕ੍ਰੋਧ ਸੰਗਤ ਦੁਰਜਨ ਕੀ, ਕਹਿੰਦੇ ਭੈੜੀ ਸੰਗਤ ਹੈ। ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਨਿਸ ਭਾਗੋ, ਜਿਹਨੂੰ ਸਾਹਿਬ ਕਹਿੰਦੇ ਦੁਰਮਤ ਸਿਉ ਨਾਨਕ ਫਦਿਓ, ਭਾਵ ਭੈੜੀ ਮੱਤ ਦੇ ਵਿੱਚ, ਦੁਰਮਤ ਅਰਥ ਭੈੜੀ ਮੱਤ ਦੇ ਵਿੱਚ ਅਸੀਂ ਫਸੇ ਹੋਏ ਹਾਂ। ਤੇ ਇਸ ਤੋਂ ਸਾਡਾ ਛੁਟਕਾਰਾ ਕਿਵੇਂ ਹੋਵੇਗਾ? ਰਾਖ ਲਿਓ ਭਗਵਾਨ। ਕਹਿੰਦੇ ਹੇ ਭਗਵਾਨ ਜੀ, ਹੇ ਪਰਮੇਸ਼ਰ ਜੀ, ਹੇ ਅੰਤਰਜਾਮੀ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਨੂੰ ਇਸ ਤੋਂ ਬਚਾ ਲਓ, ਤੁਸੀਂ ਸਾਡੀ ਰੱਖਿਆ ਕਰੋ। ਤੇ ਰੱਖਿਆ ਕਰਨ ਵਾਲਾ ਕੌਣ ਹੈ? ਰੱਖਿਆ ਕਰਨ ਵਾਲਾ ਕੋਈ ਦੂਜਾ ਨਹੀਂ, ਕੋਈ ਤੀਜਾ ਨਹੀਂ, ਕੋਈ ਚੌਥਾ ਨਹੀਂ, ਕੇਵਲ ਤੇ ਕੇਵਲ ਇੱਕੋ ਹੀ ਮਾਲਕ ਹੈ ਜਿਹੜਾ ਸਰਬ ਰੂਪੀ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ, ਜਿਹਨੂੰ ਅਸੀਂ ਪੜ੍ਹਦੇ ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾਂ ਕਾ ਅੰਤਰਜਾਮੀ। ਕਹਿੰਦੇ ਜਿਹੜਾ ਸਾਰਿਆਂ ਘਟਾਂ ਘਟਾਂ ਦੀ ਜਾਣਦਾ ਹੈ, ਉਹ ਹੀ ਸਾਡਾ ਰਾਖਾ ਹੈ। ਉਹ ਹੈ ਇੱਕ ਅਕਾਲ ਪੁਰਖ ਵਾਹਿਗੁਰੂ, ਜਿਹੜਾ ਸਾਰਿਆਂ ਦੇ ਵਿੱਚ ਵੀ ਸਮਾਇਆ ਹੋਇਆ ਹੈ ਤੇ ਸਾਰੀ ਕਾਇਨਾਤ ਦੇ ਵਿੱਚ ਵਸਿਆ ਹੋਇਆ ਹੈ। ਸਾਹਿਬ ਕਹਿੰਦੇ ਦੁਰਮਤ ਸਿਉ ਨਾਨਕ।